ਛਤਰਪਤੀ ਸ਼ਾਹੂ ਜੀ ਮਹਾਰਾਜ ਜੀ ਦੇ ਜਨਮ ਦਿਨ ਨੂੰ ਸਮਰਪਿਤ ਵਿਸ਼ਾਲ ਸ਼ਾਹੂ ਮੇਲਾ ਡਾਕਟਰ BR Ambedkar park, ਹਦੀਆਬਾਦ, ਫਗਵਾੜਾ ਵਿਖੇ ਡਾਕਟਰ BR Ambedkar welfare society ਵੱਲੋਂ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਦਾ ਉਦਘਾਟਨ ਸੰਤ ਕੁਲਵੰਤ ਰਾਮ ਭਰੋ ਮਜਾਰਾ ਅਤੇ ਸੰਤ ਦੇਸਰਾਜ ਡੇਰਾ ਗੋਬਿੰਦਪੁਰਾ ਤੋਂ ਇਲਾਵਾ ਸੰਤ ਕਿਸ਼ਨ ਨਾਥ ਚਹੇੜੂ ਵਾਲਿਆਂ ਨੇ ਬਾਬਾ ਸਾਹਿਬ ਜੀ ਅਤੇ ਛਤਰਪਤੀ ਸ਼ਾਹੂ ਜੀ ਦੇ ਬੁੱਤ ਤੇ ਫੁੱਲ ਮਾਲਾਵਾਂ ਪਾ ਕੇ ਕੀਤਾ। ਇਸ ਦੌਰਾਨ ਜਿੱਥੇ ਮਿਸ਼ਨਰੀ ਕਲਾਕਾਰਾਂ ਅਤੇ ਬੱਚਿਆਂ ਵੱਲੋਂ ਮਿਸ਼ਨਰੀ ਪ੍ਰੋਗਰਾਮ ਪੇਸ਼ ਕੀਤਾ ਗਿਆ, ਉੱਥੇ ਆਜ਼ਾਦ ਰੰਗ ਮੰਚ ਦੀ ਟੀਮ ਵੱਲੋਂ ਕੋਰੀਓਗ੍ਰਾਫੀ ਪੇਸ਼ ਕਰਦਿਆਂ ਛਤਰਪਤੀ ਸ਼ਾਹੂ ਜੀ ਦੀ ਜੀਵਨੀ ਤੋਂ ਵੀ ਜਾਣੂ ਕਰਵਾਇਆ ਗਿਆ, ਜਦਕਿ ਵੱਖ-ਵੱਖ ਡੇਰਿਆਂ ਤੋਂ ਆਏ ਸੰਤਾਂ, ਮਹਾਂਪੁਰਸ਼ਾਂ ਅਤੇ ਬੋਧੀ ਅਤੇ ਭਿਕਸ਼ੂਆਂ ਵੱਲੋਂ ਵੀ ਆਪੋ ਆਪਣੇ ਵਿਚਾਰ ਪੇਸ਼ ਕੀਤੇ ਗਏ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਸੰਸਥਾ ਦਾ ਇਹ ਉਪਰਾਲਾ ਜਿੱਥੇ ਕਾਬਲੇ ਤਾਰੀਫ ਹੈ, ਉੱਥੇ ਹੀ ਇਸ ਸੰਸਥਾ ਵੱਲੋਂ ਸਮੇਂ-ਸਮੇਂ ਤੇ ਸਮਾਜ ਭਲਾਈ ਦੇ ਅਨੇਕਾਂ ਪ੍ਰੋਜੈਕਟ ਵੀ ਕੀਤੇ ਜਾਂਦੇ ਹਨ।
ਗਾਹਾਂ ਤਾਂ ਮਿਲਣੋਂ ਬੰਦ ਹੋ ਗਏ। ਸਾਨੂੰ ਇਦਾਂ ਦੇ ਮਹਾਂਪੁਰਸ਼, ਇਦਾਂ ਦੇ ਰਾਜੇ ਮਹਾਰਾਜੇ ਚਾਹੀਦੇ ਆ, ਜਿਨ੍ਹਾਂ ਨੇ ਸਮਾਜ ਨੂੰ ਇੱਕ ਮਾਲਾ ਦੇ ਵਿੱਚ ਪਰੋਣ ਦਾ ਯਤਨ ਕੀਤਾ। ਉਹਨਾਂ ਨੇ ਬਹੁਤ ਸੰਘਰਸ਼ ਕੀਤਾ ਔਰ ਉਹਨਾਂ ਨੇ 20ਵੀਂ ਸਦੀ ਦੇ ਵਿੱਚ ਆ ਕੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਉਹਨਾਂ ਨੇ ਕਿਹਾ, ਸਮਾਜ ਨੂੰ ਇੱਕ ਮੈਂ ਬਹੁਤ ਫਿਲਾਸਫਰ, ਚੰਗਾ ਰਹਿਬਰ ਦੇ ਕੇ ਚੱਲਿਆ। ਔਰ ਡਾਕਟਰ ਬਾਬਾ ਸਾਹਿਬ ਜੀ ਨੇ ਦੇਖੋ ਸਮਾਜ ਨੂੰ ਕਿੱਥੇ ਤੱਕ ਲਿਆ ਕੇ ਲਿਆਂਦਾ। ਗੁਰੂ ਰਵਿਦਾਸ ਮਹਾਰਾਜ ਜੀ, ਜੋ ਉਹਨਾਂ ਦੀ ਸੋਚ ਸੀ, ਗੁਰੂ ਰਵਿਦਾਸ ਮਹਾਰਾਜ ਦੀ ਸੋਚ ਉਹੀ ਜਿਹੜੀ ਮਹਾਂਪੁਰਸ਼ ਡਾਕਟਰ ਬਾਬਾ ਸਾਹਿਬ ਵੀ ਉਹੀ ਲੈ ਕੇ ਚੱਲੇ ਆ। ਅੱਜ ਵੀ ਉਹਨਾਂ ਦੇ ਵਿਚਾਰ ਕਰਕੇ ਦੇਖ ਲਓ, ਪੜ੍ਹੋ, ਜੁੜੋ, ਸੰਘਰਸ਼ ਕਰੋ ਔਰ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਅੰਕ ਜੋੜ ਕੇ ਦੇਖ ਲਓ ਕਿ ਉਹ ਇੱਕੋ ਹੀ ਉਹਨਾਂ ਦੀ ਫਿਲਾਸਫੀ ਆ, ਉਹਨਾਂ ਦੀ ਕੋਈ ਵੱਖਰੀ ਨਹੀਂ।
ਇਸ ਦੌਰਾਨ ਪ੍ਰਬੰਧਕਾਂ ਵੱਲੋਂ ਆਏ ਹੋਏ ਮਹਿਮਾਨਾਂ, ਸਹਿਯੋਗੀਆਂ ਤੇ ਹੋਰਨਾਂ ਸੰਤਾਂ ਮਹਾਂਪੁਰਸ਼ਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਸਮਾਗਮ ਦੇ ਅੰਤ ਵਿੱਚ ਰਮੇਸ਼ ਕੌਲ ਅਤੇ ਸੀਤਾ ਕੌਲ ਨੇ ਪ੍ਰਵਾਸੀ ਭਾਰਤੀਆਂ ਤੇ ਸਾਰੇ ਹੀ ਸਹਿਯੋਗੀਆਂ ਦਾ ਧੰਨਵਾਦ ਕੀਤਾ।
Doctor BR Ambedkar park, Nakodar road, ਹਦੀਆਬਾਦ ਦੇ ਵਿੱਚ doctor BR Ambedkar welfare society ਵੱਲੋਂ ਛਤਰਪਤੀ ਸ਼ਾਹੂ ਜੀ ਮਹਾਰਾਜ ਦੇ ਨਾਂ ਤੇ ਸਾਲਾਨਾ ਸ਼ਾਹੂ ਮੇਲਾ ਕਰਵਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਡੇਰਿਆਂ ਦੇ ਸੰਤ ਮਹਾਂਪੁਰਸ਼ਾਂ ਨੇ ਭਾਗ ਲਿਆ, ਜਿਹਦੇ ਵਿੱਚ ਸੰਤ ਕੁਲਵੰਤ ਰਾਮ ਜੀ ਭਰੋ ਮਜਾਰਾ ਔਰ ਸੰਤ ਦੇਸਰਾਜ ਜੀ ਔਰ ਸੰਤ ਕਿਸ਼ਨ ਨਾਥ ਜੀ ਚਹੇੜੂ ਔਰ ਸੰਤ ਬਾਬਾ ਪ੍ਰਗਟ ਨਾਥ ਜੀ ਰਹੀਮਪੁਰ, ਇਹਨਾਂ ਦੀ ਅਗਵਾਈ ਦੇ ਵਿੱਚ ਮੇਲੇ ਦੀ ਜਿਹੜੀ ਹੈ ਉਹ ਸ਼ੁਰੂਆਤ ਕੀਤੀ ਗਈ। ਔਰ NRI ਭਰਾਵਾਂ ਸ਼੍ਰੀ ਮਨਮਦਨ ਸਰੋਆ ਜੀ ਔਰ ਉਹਨਾਂ ਦੇ ਸਾਥੀ ਅਮਰਜੀਤ ਬੰਗੜ ਜੀ ਨਿਊਜ਼ੀਲੈਂਡ ਤੋਂ, ਉਹਨਾਂ ਦੇ ਸਾਥੀ ਤੇ ਗੁਰਦਿਆਲ ਬੋਧ, ਅਮਰਜੀਤ ਬੋਧ, ਇਹ ਸਾਰੇ ਤਮਾਮ ਸਾਥੀ, ਜਸਵੀਰ ਬੰਗੜ ਇਟਲੀ ਤੋਂ, ਇਹਨਾਂ ਸਾਥੀਆਂ ਦੇ ਹੋਰ ਵੀ ਸਾਰੇ ਸਾਥੀਆਂ ਦੇ ਸਹਿਯੋਗ ਦੇ ਨਾਲ ਜਿਹੜਾ NRI ਭਰਾਵਾਂ ਦਾ ਸਹਿਯੋਗ ਆਇਆ ਔਰ ਜਿੰਨੇ ਵੀ ਪਾਰਕ ਦੇ ਬੱਚੇ ਆ, ਉਹਨਾਂ ਨੇ ਕੋਰੀਓਗ੍ਰਾਫੀ, ਨਾਟਕ, ਗਿੱਧਾ, ਭੰਗੜਾ, ਬੋਲੀਆਂ ਪਾ ਕੇ ਸ਼ਾਹੂ ਮੇਲੇ ਦੇ ਵਿੱਚ ਸ਼ਿਰਕਤ ਕੀਤੀ ਔਰ ਆਜ਼ਾਦ ਰੰਗਮੰਚ ਤੇ ਵੱਖ-ਵੱਖ ਕਲਾਕਾਰਾਂ ਨੇ ਵੀ ਮਿਸ਼ਨਰੀ ਗੀਤ ਗਾਏ। ਤੋ ਖੂਬ ਜਿਹੜਾ ਆ, ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਜਿਹੜਾ ਇਹ ਮੇਲਾ ਖਚਾ ਖਚ ਬੜਾ ਭਰਿਆ ਔਰ ਖੂਬਸੂਰਤੀ ਜਿਹੜੀ ਆ ਉਹ ਬੇਮਿਸਾਲ ਜਿਹੜੀ ਆ ਉਹ ਡਾਕਟਰ ਅੰਬੇਡਕਰ ਪਾਰਕ ਦੇ ਵਿੱਚ ਨਜ਼ਰ ਆਈ। ਤੇ ਜੋ ਸ਼ਾਹੂ ਛਤਰਪਤੀ ਜੀ ਨੇ 26 ਜੁਲਾਈ 1902 ਨੂੰ ਰਾਖਵਾਂਕਰਨ, ਲੋਕਤੰਤਰ, ਗਣਤੰਤਰ ਜਿਹਦੀ ਉਹਦੀ ਸ਼ੁਰੂਆਤ ਕੀਤੀ ਸੀ ਤੇ ਵੱਖ-ਵੱਖ ਬੁਲਾਰਿਆਂ ਨੇ, ਸਾਰੇ ਮਹਾਂਪੁਰਸ਼ਾਂ ਨੇ ਇੱਥੇ ਚਰਚਾ ਕੀਤੀ। ਸਭ ਦਾ ਧੰਨਵਾਦ।